ਕੀ ਗੱਲ, ਨਾਰਾਜ਼ ਕਿਉਂ ਅੱਜ? ਹੈਂ? ਤੈਨੂੰ ਪਤਾ ਹੋਣਾ। ਨਹੀਂ, ਨਹੀਂ। ਸੋਚਿਆ ਇੱਥੇ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ, ਪਰੇਸ਼ਾਨੀ ਤਾਂ ਨਹੀਂ ਕੋਈ? ਕਿਰਾਏ ਤੇ ਰਹਿ ਰਹੇ ਆ ਕਿ ਪੱਕਾ ਲੈ ਲਿਆ ਮਕਾਨ?
ਚੇਅਰਮੈਨ ਸੰਸਦ ਪੰਜਾਬ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਤੇ ਸਾਡੇ ਰਮੇਸ਼ ਬੰਦਾ ਜੀ ਚੋਪੜਾ ਸਾਹਿਬ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਪਾਰਟੀ ਜਿੰਦਾਬਾਦ!
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਤੁਹਾਡੇ ਇੱਥੇ ਪਹੁੰਚਣ ਤੇ। ਸਰਦਾਰ ਬਲਬੀਰ ਸਿੰਘ ਪੰਨੂ, ਆਮ ਆਦਮੀ ਪਾਰਟੀ।
Happy New Year!
Sardar Balbir Singh
Pannu ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਰਦਾਰ ਬਲਬੀਰ ਸਿੰਘ ਪੰਨੂ ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ!
ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਬਲਬੀਰ ਸਿੰਘ ਪੰਨੂ
ਜਿੰਦਾਬਾਦ! ਕੇਕ ਨਾਲ ਮੂੰਹ ਮਿੱਠਾ ਕਰਾਉਂਦੇ ਪੰਨੂ ਸਾਹਿਬ। ਸਾਡੇ ਸ਼ਹਿਰ ਦੀ ਆਨ ਤੇ ਸ਼ਾਨ ਚੋਪੜਾ ਸਾਹਿਬ।
ਬੜੇ ਸਾਹਿਬ, ਇੱਧਰ ਹੋ ਜਾਓ ਅਗਲੇ ਪਾਸੇ।
ਪੰਨੂ ਸਾਹਿਬ ਦੀ ਟੀਮ, ਸਰਦਾਰ ਕਰਮਜੀਤ ਸਿੰਘ ਬਰਾੜ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਰੇ ਵਾਸੀਆਂ ਨੂੰ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਆਪਣੇ ਵੱਲੋਂ, ਸਾਰੀ ਟੀਮ ਵੱਲੋਂ, ਪਰਿਵਾਰ ਵੱਲੋਂ 2025 ਜਿਹੜੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਨਾਲ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ 2024 ਦੇ ਵਿੱਚ ਜੋ ਵੀ ਕੋਈ ਗਲਤੀ ਵੀ ਹੋ ਗਈ ਹੋਏਗੀ, ਕੋਈ ਕੰਮ 'ਚ ਵੀ ਕਮੀ ਰਹਿ ਗਈ ਹੋਏਗੀ, ਤੇ ਪਰਮਾਤਮਾ ਬੁੱਧ ਬਖਸ਼ੀਂ ਸਾਰਿਆਂ ਨੂੰ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਨਿਭਾਈ ਜਾਊਗੀ, ਅਸੀਂ ਰਲ ਮਿਲ ਕੇ ਸਾਰੇ ਫਤਿਹਗੜ੍ਹ ਵਾਸੀਆਂ ਵਾਸਤੇ ਰਲ ਮਿਲ ਕੇ ਸਾਰੇ ਪੁਲ ਬਣ ਸਕੀਏ, ਕਿਸੇ ਵਾਸਤੇ ਕੰਧ ਨਾ ਬਣੀਏ, ਹਮੇਸ਼ਾ ਪੁਲ ਬਣੀਏ। ਮੇਰੀ ਸੰਗਤ ਨੂੰ ਦੁਬਾਰਾ ਬੇਨਤੀ ਹੈ ਕਿ ਜੇ ਸਾਨੂੰ ਪਰਮਾਤਮਾ ਨੇ ਇਨਸਾਨੀ ਰੂਪ ਦਿੱਤਾ ਹੈ, ਜੇ ਸਾਨੂੰ ਪਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਹੈ, ਤੇ ਸਾਨੂੰ ਹਮੇਸ਼ਾ ਪੁਲ ਬਣਨਾ ਚਾਹੀਦਾ। ਤੇ 2025 ਦੇ ਅੱਜ ਪਹਿਲਾ ਦਿਨ ਸ਼ੁਰੂਆਤ ਹੈ, ਦਿਨ ਦੀ ਸ਼ੁਰੂਆਤ ਹੈ। ਮੈਂ ਆਪਣੇ ਵੱਲੋਂ ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਫਤਿਹਗੜ੍ਹ ਵਾਸਤੇ ਜਿੰਨੀ ਵੀ ਵੱਧ ਤੋਂ ਵੱਧ ਅਸੀਂ ਸੇਵਾ ਕਰ ਸਕਦੇ, ਵੱਧ ਤੋਂ ਵੱਧ ਡਿਵੈਲਪਮੈਂਟ ਕਰ ਸਕਦੇ, ਅਸੀਂ ਰਲ ਮਿਲ ਕੇ ਸਾਰੇ ਫਤਿਹਗੜ੍ਹ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ, ਸਾਡੇ ਪੁੱਤ ਪੋਤਰਿਆਂ ਵਾਸਤੇ ਚੰਗਾ ਸ਼ਹਿਰ ਬਣ ਸਕੇ, ਚੰਗਾ ਪਿੰਡ ਬਣ ਸਕੇ, ਚੰਗਾ ਜ਼ਿਲ੍ਹਾ ਬਣ ਸਕੇ ਔਰ ਚੰਗਾ ਪੰਜਾਬ ਬਣ ਸਕੇ। ਫਿਰ ਮੈਂ ਦੁਬਾਰਾ ਜਿੰਨੇ ਵੀ ਸਮੂਹ ਫਤਿਹਗੜ੍ਹ ਦੀ, ਮੇਰੇ ਪਰਿਵਾਰ, ਫਤਿਹਗੜ੍ਹ ਦੇ ਵਾਸੀ, ਦੇਸਾਂ ਵਿਦੇਸਾਂ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਵਸਦੇ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਟੀਮ ਵੱਲੋਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਆਜੋ ਬੱਚਿਓ, ਆਜੋ।
ਕੀ ਹਾਲ ਜੀ? ਠੀਕ ਠਾਕ, ਵਧੀਆ ਕਾਰੋਬਾਰ?
ਆਓ ਚਾਚਾ ਜੀ, ਆਓ ਤੁਸੀਂ ਵੀ।
ਕੋਈ ਨਹੀਂ, ਰਹਿਣ ਦੇ, ਰਹਿਣ ਦਿਓ। ਕਰੋ ਕੰਮ ਤੁਸੀਂ।
ਕਿੱਦਾਂ ਸੁਣਾਓ, ਠੀਕ ਹੋ?
ਠੀਕ ਹੈ। ਹੱਥ ਵੀ ਅੰਦਰ ਹੱਥ ਠੰਡੇ ਤੁਹਾਡੇ। ਅੱਛਾ, ਕੀ ਗੱਲ ਹੋਈ?
ਲਾਈਟ ਬੰਦ, ਲਾਈਟ ਬੰਦ ਕਰ।
ਅੱਛਾ।
ਤੈਨੂੰ ਮੈਂ ਕਿੰਨੀ ਵਾਰੀ ਥੱਲੋਂ
ਥੱਲੇ ਵਾਲੇ ਘੰਟਾ ਲੱਗਣਾ ਹੀ, ਕਿੰਨੀ ਵਾਰੀ ਨੱਪਾਂ?
ਖਾਲੀ ਜਗ੍ਹਾ ਹੁੰਦੀ।
ਕੋਈ ਨਹੀਂ, ਧਿਆਨ ਰੱਖਿਓ, ਕੋਈ ਨਹੀਂ, ਤਾਂ ਸਾਰਿਆਂ ਨੂੰ ਪਏ ਆ। ਵਧਾਈਆਂ ਜੀ, ਵਧਾਈਆਂ ਬਹੁਤ ਬਹੁਤ।
ਕਿੱਥੇ ਆ? ਹਾਂਜੀ, ਆਓ ਯਾਰ।
ਜੋਸ਼ੀ ਪਰਿਵਾਰ।
ਹਾਂਜੀ, ਗੱਲ ਆ ਕਰਨ ਕਿੱਥੇ ਆ?
ਕੀ ਹਾਲ?
ਤਗੜਾ ਹੋ, ਤਗੜਾ।
ਭਾਜੀ, ਇਹਨੂੰ ਬਣਾ ਦੇ ਕੋਈ ਗਾਣਾ ਨਾ।
ਹਾਂਜੀ, ਹਾਂਜੀ, ਤਿੰਨ, ਤਿੰਨ, ਤਿੰਨ। ਸਬਜ਼ੀਆਂ ਕੰਮ ਸਹੀ ਹੈ। ਹਾਂਜੀ।
ਠੀਕ ਹੈ ਜੀ।
ਲੈ, ਮੇਰੀ ਸਟੋਰੀ ਫੁੱਲ ਹੋ ਗਈ।
ਹੈਲੋ। ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਰੇ ਵਾਸੀਆਂ ਨੂੰ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਆਪਣੇ ਵੱਲੋਂ, ਸਾਰੀ ਟੀਮ ਵੱਲੋਂ, ਪਰਿਵਾਰ ਵੱਲੋਂ 2025 ਜਿਹੜੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਨਾਲ ਨਾਲ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ 2024 ਦੇ ਵਿੱਚ ਜੋ ਵੀ ਕੋਈ ਗਲਤੀ ਵੀ ਹੋ ਗਈ ਹੋਏਗੀ, ਕੋਈ ਕੰਮ 'ਚ ਵੀ ਕਮੀ ਰਹਿ ਗਈ ਹੋਏਗੀ, ਤੇ ਪ੍ਰਮਾਤਮਾ ਬੁੱਧ ਬਖਸ਼ੀਂ ਸਾਰਿਆਂ ਨੂੰ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਨਿਭਾਈ ਜਾਊਗੀ, ਅਸੀਂ ਰਲ ਮਿਲ ਕੇ ਸਾਰੇ ਫਤਿਹਗੜ੍ਹ ਵਾਸੀਆਂ ਵਾਸਤੇ ਰਲ ਮਿਲ ਕੇ ਸਾਰੇ ਪੁਲ ਬਣ ਸਕੀਏ, ਕਿਸੇ ਵਾਸਤੇ ਕੰਧ ਨਾ ਬਣੀਏ, ਹਮੇਸ਼ਾ ਪੁਲ ਬਣੀਏ। ਮੇਰੀ ਸੰਗਤ ਨੂੰ ਦੁਬਾਰਾ ਬੇਨਤੀ ਹੈ ਕਿ ਜੇ ਸਾਨੂੰ ਪ੍ਰਮਾਤਮਾ ਨੇ ਇਨਸਾਨੀ ਰੂਪ ਦਿੱਤਾ ਹੈ, ਜੇ ਸਾਨੂੰ ਪ੍ਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਹੈ, ਤੇ ਸਾਨੂੰ ਹਮੇਸ਼ਾ ਪੁਲ ਬਣਨਾ ਚਾਹੀਦਾ। ਤੇ 2025 ਦੇ ਅੱਜ ਪਹਿਲਾ ਦਿਨ ਸ਼ੁਰੂਆਤ ਹੈ, ਦਿਨ ਦੀ ਸ਼ੁਰੂਆਤ ਹੈ। ਮੈਂ ਆਪਣੇ ਵੱਲੋਂ ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਫਤਿਹਗੜ੍ਹ ਵਾਸਤੇ ਜਿੰਨੀ ਵੀ ਵੱਧ ਤੋਂ ਵੱਧ ਅਸੀਂ ਸੇਵਾ ਕਰ ਸਕਦੇ, ਵੱਧ ਤੋਂ ਵੱਧ ਡਿਵੈਲਪਮੈਂਟ ਕਰ ਸਕਦੇ, ਅਸੀਂ ਰਲ ਮਿਲ ਕੇ ਸਾਰੇ ਫਤਿਹਗੜ੍ਹ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ, ਸਾਡੇ ਪੁੱਤ ਪੋਤਰਿਆਂ ਵਾਸਤੇ ਚੰਗਾ ਸ਼ਹਿਰ ਬਣ ਸਕੇ, ਚੰਗਾ ਪਿੰਡ ਬਣ ਸਕੇ, ਚੰਗਾ ਜ਼ਿਲ੍ਹਾ ਬਣ ਸਕੇ ਔਰ ਚੰਗਾ ਪੰਜਾਬ ਬਣ ਸਕੇ। ਫਿਰ ਮੈਂ ਦੁਬਾਰਾ ਜਿੰਨੇ ਵੀ ਸਮੂਹ ਫਤਿਹਗੜ੍ਹ ਦੀ, ਮੇਰੇ ਪਰਿਵਾਰ, ਫਤਿਹਗੜ੍ਹ ਦੇ ਵਾਸੀ, ਦੇਸਾਂ ਵਿਦੇਸਾਂ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਵਸਦੇ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਟੀਮ ਵੱਲੋਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਆਮ ਆਦਮੀ ਪਾਰਟੀ। ਪੰਨੂ ਸਾਹਿਬ ਸਪੈਸ਼ਲ ਆਪਣੇ ਹੋਟਲ ਤੋਂ ਟਾਈਮ ਕੱਢ ਕੇ।
ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਹੁਣ ਪੰਨੂ ਸਾਹਿਬ ਕੇਕ ਕੱਟਣਗੇ ਨਵੇਂ ਸਾਲ ਦਾ ਤੇ ਸ਼ਹਿਰ ਵਾਸੀਆਂ ਨੂੰ ਸੰਬੋਧਨ ਕਰਨਗੇ ਤੇ ਨਵੇਂ ਸਾਲ ਦੀ ਵਧਾਈ ਦੇਣਗੇ। ਸਰਦਾਰ ਬਲਬੀਰ ਸਿੰਘ ਪੰਨੂ ਸਰਦਾਰ ਬਲਬੀਰ ਸਿੰਘ ਪੰਨੂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸਰਦਾਰ ਬਲਬੀਰ ਸਿੰਘ ਪੰਨੂ।
Happy New Year!
Happy New Year!
ਭਾਈ ਮੈਂ।
ਸਰਦਾਰ ਬਲਬੀਰ ਸਿੰਘ
ਪੰਨੂ ਜਿੰਦਾਬਾਦ।
ਮੈਂ ਫੋਟੋ ਖਿੱਚਦਾ।
ਜਿੰਦਾਬਾਦ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ! ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ!
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਬਲਬੀਰ ਸਿੰਘ ਪੰਨੂ ਬਾਬਾ ਸਾਹਿਬ ਆਓ।
ਜਿੰਦਾਬਾਦ! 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 ਵਿਸ਼ਾਲ ਭਾਈ।
ਸਾਰੇ ਸ਼ਹਿਰ ਵਾਸੀਆਂ ਨਾਲ, ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨਾਲ ਮਿਲ ਕੇ ਤੁਸੀਂ ਅੱਜ ਕੇਕ ਕੱਟਿਆ, ਨਵਾਂ ਸਾਲ ਦੀ ਸ਼ੁਰੂਆਤ ਕੀਤੀ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਵੀ ਜਿਨ੍ਹਾਂ ਨੇ ਸਾਨੂੰ ਫਤਿਹਗੜ੍ਹ ਦੇ ਵਿੱਚ ਜਨਮ ਦਿੱਤਾ ਹੈ। ਅੱਜ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਰੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਵੱਲੋਂ ਫਤਿਹਗੜ੍ਹ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਫਤਿਹਗੜ੍ਹ ਵਾਸੀਆਂ ਨੂੰ ਇੱਕ ਮੈਂ ਆਪਣੇ ਵੱਲੋਂ ਬੇਨਤੀ ਵੀ ਕਰਦਾ ਕਿ 2024 ਦੇ ਵਿੱਚ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੋਵੇ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਫਤਿਹਗੜ੍ਹ ਵਾਸੀਆਂ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜ਼ਿੰਮੇਵਾਰੀ ਨਿਭਾਉਂਦਿਆਂ ਕੋਈ 2024 ਦੇ ਵਿੱਚ ਕਿਸੇ ਨੂੰ ਕੋਈ ਵਾਧਾ ਘਾਟਾ ਬੋਲਿਆ ਵੀ ਗਿਆ ਹੋਵੇ ਤੇ ਉਸ ਚੀਜ਼ ਦੀ ਮੈਂ ਮਾਫੀ ਚਾਹੁੰਦਾ। ਔਰ ਅੱਗੇ ਜਿੰਨੀ ਵੀ ਸਾਡੀ ਟੀਮ ਹੈ, ਬੂਥ ਲੈਵਲ ਦੀ ਟੀਮ ਹੈ, ਪਿੰਡ ਲੈਵਲ ਦੀ ਟੀਮ ਹੈ, ਸ਼ਹਿਰ ਦੀ ਸਾਡੀ ਬੂਥ ਲੈਵਲ ਦੀ ਟੀਮ ਹੈ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਨੀ ਚਾਹੁੰਦਾ, ਸ਼ਹਿਰ ਵਾਸੀਆਂ ਵਾਸਤੇ, ਹਲਕਾ ਵਾਸੀਆਂ ਵਾਸਤੇ ਹਮੇਸ਼ਾ ਅਸੀਂ ਪੁਲ ਬਣਨਾ ਹੈ, ਅਸੀਂ ਕੰਧ ਨਹੀਂ ਬਣਨਾ। 2024 ਦੇ ਵਿੱਚ ਕਿਸੇ ਕੋਲੋਂ ਵੀ ਕੋਈ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੋਏ, ਉਹਨੂੰ ਭੁੱਲ ਕੇ 2025 ਦੇ ਵਿੱਚ ਅੱਜ ਅਸੀਂ ਦਿਨ ਦੀ ਸ਼ੁਰੂਆਤ ਕੀਤੀ ਹੈ, ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਔਰ ਨਵੇਂ ਸਾਲ ਦੇ ਵਿੱਚ ਅਸੀਂ ਇਹ ਨਿਰਣੇ ਕਰਨਾ ਹੈ। ਹਮੇਸ਼ਾ ਅਸੀਂ ਰਾਜਨੀਤੀ ਦੇ ਵਿੱਚ ਰਹਿ ਕੇ, ਕਿਉਂਕਿ ਰਾਜਨੀਤੀ ਦੇ ਵਿੱਚ ਕਈ ਪਰਿਵਾਰਾਂ ਨੂੰ ਸਾਡੇ ਤੇ ਆਸਾਂ ਹੁੰਦੀਆਂ ਨੇ, ਕਈ ਪਰਿਵਾਰਾਂ ਨੂੰ ਅਸੀਂ ਡਿਵੈਲਪਮੈਂਟ ਦੇ ਜਿਹੜੇ ਉਹਨਾਂ ਦੇ ਹੱਕ ਹੁੰਦੇ ਨੇ, ਪਹੁੰਚਾਉਣੇ ਹੁੰਦੇ ਨੇ। ਮੈਂ ਆਪਣੀ ਸਾਰੀ ਸਮੁੱਚੀ ਟੀਮ ਨੂੰ ਔਰ ਜਿੰਨੇ ਵੀ ਸਾਡੇ ਬੂਥ ਇੰਚਾਰਜ ਨੇ, ਸਾਡੇ ਸਰਪੰਚ ਨੇ, ਸਾਡੇ ਆਉਣ ਵਾਲੇ ਸ਼ਹਿਰ ਦੇ ਵਿੱਚ ਐਮਸੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ, ਵਾਰਡ ਇੰਚਾਰਜਾਂ ਨੂੰ, ਵੀ ਹਮੇਸ਼ਾ ਅਸੀਂ ਗਰੀਬ ਪਰਿਵਾਰਾਂ ਵਾਸਤੇ ਔਰ ਜੋ ਸਾਡੇ ਤੇ ਆਸ ਉਮੀਦ ਰੱਖਦੇ ਨੇ, ਉਹਨਾਂ ਵਾਸਤੇ ਅਸੀਂ ਕੰਧ ਨਹੀਂ ਬਣਨਾ, ਉਹਨਾਂ ਵਾਸਤੇ ਅਸੀਂ ਪੁਲ ਬਣਨਾ ਵਾ, ਤਾਂ ਜੋ ਅਸੀਂ ਕਿਸੇ ਦੇ ਕੰਮ ਆ ਸਕੀਏ। ਮੈਂ ਦੁਬਾਰਾ ਫੇਰ ਆਪਣੇ ਵੱਲੋਂ, ਸਾਰੀ ਆਪਣੀ ਟੀਮ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰੇ ਹੀ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ, ਪੂਰੇ ਦੇਸਾਂ ਵਿਦੇਸਾਂ ਵਿੱਚ ਵਸਦੇ ਪੰਜਾਬੀਆਂ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਬਲਬੀਰ ਸਾਹਿਬ, ਅਗਲੇ ਸਾਲ ਨਗਰ ਕੌਂਸਲ ਦੀ ਇਲੈਕਸ਼ਨ ਹੋਣੀ ਆ, ਉਸ ਤੋਂ ਅਗਲੇ ਸਾਲ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ। ਫਤਿਹਗੜ੍ਹ ਚੂੜੀਆਂ ਸ਼ਹਿਰ ਲਈ ਕੋਈ ਤੁਹਾਡੇ ਮਾਸਟਰ ਪਲਾਨ ਲੈ ਕੇ ਆ ਰਹੇ ਹੋ ਜਿਸ ਵਿੱਚ ਸ਼ਹਿਰ ਨੂੰ ਕੋਈ ਸਹੂਲਤਾਂ ਮਿਲ ਸਕਣ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਮੈਂ ਸੰਗਤ ਦੀ, ਫਤਿਹਗੜ੍ਹ ਚੂੜੀਆਂ ਵਾਸੀਆਂ ਦੀ ਜਿਹੜੀ ਡਿਮਾਂਡ ਹੁੰਦੀ ਹੈ ਨਾ, ਮੈਂ ਨਹੀਂ ਚਾਹੁੰਦਾ ਵੀ ਅਸੀਂ ਬਿਲਡਿੰਗਾਂ ਬਣਾ ਬਣਾ ਕੇ ਛੱਡੀ ਜਾਈਏ ਤੇ ਉਹ ਮੁੜ ਕੇ ਖੰਡਰ ਬਣ ਜਾਣ। ਫਤਿਹਗੜ੍ਹ ਵਾਸੀਆਂ ਦੀ ਜਿਹੜੀ ਜਿਹੜੀ ਵੀ ਡਿਮਾਂਡ ਹੋਊ, ਜੋ ਜੋ ਵੀ ਪਹਿਲੇ ਵੀ ਮੈਨੂੰ ਡਿਮਾਂਡਾਂ ਲਿਖਾਈਆਂ, ਮੈਂ ਡਿਮਾਂਡਾਂ ਦੇ ਬਿਹਾਫ ਦੇ ਉੱਤੇ ਕਈ ਕੰਮ ਇਦਾਂ ਦੇ ਨੇ, ਮੈਂ ਕਿਸੇ ਨੂੰ, ਵੇਖੋ ਅੱਜ ਖੁਸ਼ੀ ਦਾ ਦਿਨ ਹੈ, ਮੈਂ ਕਿਸੇ ਨੂੰ ਬੁਰਾ ਨਹੀਂ ਬੋਲਣਾ ਚਾਹੁੰਦਾ। ਥੋੜ੍ਹੇ ਸਮੇਂ ਤੱਕ ਤੁਸੀਂ ਗੱਲ ਆਪ ਹੀ ਕਰ ਰਹੇ ਵੀ 2026 ਦੀ ਜਨਵਰੀ ਦੇ ਵਿੱਚ ਐਮਸੀ ਦੀ ਇਲੈਕਸ਼ਨ। ਮੈਂ ਪੂਰੇ ਵਿਸ਼ਵਾਸ ਨਾਲ ਤੁਹਾਨੂੰ ਇਸ ਚੀਜ਼ ਦਾ ਭਰੋਸਾ ਦਿਵਾਉਣਾ ਵੀ 2026 ਦੇ ਵਿੱਚ 13 ਦੀਆਂ 13 ਵਾਰਡਾਂ 'ਚ ਪਹਿਲੋਂ ਅਸੀਂ ਆਪਣੇ ਐਮਸੀ ਬਣਾਵਾਂਗੇ ਔਰ ਜਿਹੜੀਆਂ ਐਮਸੀਆਂ ਦਾ ਕਰਕੇ ਰੁਕਾਵਟਾਂ ਆਉਂਦੀਆਂ, ਉਹਨਾਂ ਰੁਕਾਵਟਾਂ ਨੂੰ ਅਸੀਂ ਦੂਰ ਕਰਾਂਗੇ। ਮੈਂ ਕਈ ਵਾਰ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਐਮਸੀ ਨੇ, ਉਹਨਾਂ ਨੂੰ ਫੋਨ ਕਾਲ ਤੇ ਵੀ ਗੱਲ ਕੀਤੀ ਹੈ, ਮੈਸੇਜ ਤੱਕ ਵੀ ਪਹੁੰਚਾਏ ਆ। ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈ ਵੀ ਅਸੀਂ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਣ ਦੇਣੀ। ਜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਤੇ ਸ਼ਾਇਦ ਕਿਤੇ ਆਮ ਆਦਮੀ ਪਾਰਟੀ ਵੱਡੀ ਹੋ ਜਾਂਦੀ। ਗਲਤ, ਇਦਾਂ ਨਹੀਂ ਹੋਣਾ ਚਾਹੀਦਾ। ਕਦੀ ਐਮਸੀ ਬਣ ਕੇ ਜਾਂ ਸਰਪੰਚ ਬਣ ਕੇ ਕੋਈ ਸਰਕਾਰਾਂ ਨਹੀਂ ਬਣਦੀਆਂ। 2022 ਦਾ ਅਸੀਂ ਰਿਜ਼ਲਟ ਵੇਖਿਆ ਹੈ, ਕੋਈ ਸਰਪੰਚ ਨਹੀਂ ਸੀ, ਕੋਈ ਐਮਸੀ ਨਹੀਂ ਸੀ, ਪੂਰੇ ਪੰਜਾਬ ਦੇ ਵਿੱਚ 92 ਸੀਟਾਂ ਆਈਆਂ। ਇਸ ਕਰਕੇ ਅਸੀਂ ਰਲ ਮਿਲ ਕੇ ਰਹੀਏ। ਜਿੱਥੇ ਜਿੱਥੇ ਸਾਡਾ ਹਲਕਾ ਵਾਸੀਆਂ ਨੂੰ, ਜਿੱਥੇ ਜਿੱਥੇ ਸਾਡਾ ਵਾਰਡ ਵਾਸੀ ਨੂੰ, ਪਿੰਡ ਵਾਸੀ ਨੂੰ ਜਾਂ ਸ਼ਹਿਰ ਵਾਸੀ ਨੂੰ, ਜਿੱਥੇ ਜਿੱਥੇ ਵੀ ਸਾਡੀ ਪੋਲੀਟੀਕਲ ਭਰਾ ਦੀ ਕਿਸੇ ਦੀ ਵੀ ਲੋੜ ਪੈਂਦੀ ਤਾਂ ਸਾਨੂੰ ਖੜਨਾ ਚਾਹੀਦਾ। ਸ਼ਹਿਰ ਵਾਸਤੇ ਮੇਰੇ ਕੋਲ ਜਿੰਨੀ ਵੀ ਡਿਵੈਲਪਮੈਂਟ ਵਾਸਤੇ ਮੇਰੇ ਕੋਲ ਜਿੰਨਾ ਵੀ ਸਰਕਾਰ ਕੋਲ ਪੈਸਾ ਲਿਆਂਦਾ ਜਾਊਗਾ, ਅਸੀਂ ਵੱਧ ਤੋਂ ਵੱਧ ਲੈ ਕੇ ਆਵਾਂਗੇ। ਔਰ ਕਾਫੀ ਕੁਝ ਅਸੀਂ ਲੈ ਕੇ ਵੀ ਆਏ ਹਾਂ। ਬੱਸ ਸਟੈਂਡ ਦਾ ਪਲਾਨ ਸੀ, ਉਹ ਬੱਸ ਸਟੈਂਡ ਦਾ ਪਲਾਨ ਉਹਨੂੰ ਬਾਹਰ ਕੀਤਾ ਗਿਆ ਥੋੜ੍ਹੇ ਸਮੇਂ ਤੱਕ। ਔਰ ਥੋੜ੍ਹੇ ਸਮੇਂ ਤੱਕ ਬੱਸ ਸਟੈਂਡ ਦਾ ਵੀ ਸ਼ੁਰੂ ਕਰਾਂਗੇ, ਤਹਿਸੀਲ ਕੰਪਲੈਕਸ ਦਾ ਸ਼ੁਰੂ ਕਰਾਂਗੇ। ਹਾਂਜੀ, ਤਕਰੀਬਨ ਹੋ ਗਿਆ। ਤਹਿਸੀਲ ਕੰਪਲੈਕਸ ਦਾ ਵਾ, ਉਹਦਾ ਵੀ ਸ਼ੁਰੂ ਕਰਾਂਗੇ। ਔਰ ਬਿਜਲੀ ਬੋਰਡ ਦਾ ਜਿਹੜਾ ਤਾਰਾਂ ਦਾ ਕਾਫੀ ਖਿਲਾਰਾ ਹੈ ਸ਼ਹਿਰ ਦੇ ਵਿੱਚ, ਇਹਦੀ ਵੀ ਮੈਂ ਡਿਮਾਂਡ ਐਸਈ ਸਾਹਿਬ ਨਾਲ ਔਰ ਮੰਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਸੀ। ਔਰ ਥੋੜ੍ਹੇ ਦਿਨ ਪਹਿਲੋਂ ਮੈਂ ਇੱਕ ਸਟੇਡੀਅਮ ਹੈ ਸਾਡਾ ਗਰਲ ਸਕੂਲ ਦੇ ਕੋਲ ਹੈ, ਤੇ ਵੈਸੇ ਗਰਲ ਸਕੂਲ ਦਾ ਸਟੇਡੀਅਮ, ਲੇਕਿਨ ਆਪਾਂ ਸ਼ਹਿਰ ਵਾਸੀਆਂ ਨੂੰ ਵੀ ਸੈਰ ਵਾਸਤੇ, ਕਿਉਂਕਿ ਹਰ ਇੱਕ ਪਰਿਵਾਰ ਚਾਹੁੰਦਾ ਵਾ ਵੀ ਅਸੀਂ ਸੇਫ ਜਗ੍ਹਾ ਤੇ ਸੈਰ ਕੀਤੀ ਜਾਵੇ, ਕੋਈ ਇਦਾਂ ਦਾ ਹਾਦਸਾ ਨਾ ਹੋਵੇ। ਮੈਂ ਸਟੇਡੀਅਮ ਵਾਸਤੇ ਆਪਣੇ ਮੰਡੀ ਬੋਰਡ ਦੇ ਐਕਸੀਅਨ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਮੈਂ ਇਹਨਾਂ ਦੇ ਸਟੇਡੀਅਮ ਬਾਰੇ ਗੱਲ ਕੀਤੀ ਹੈ। ਅਸੀਂ ਸਟੇਡੀਅਮ ਦੇ ਆਲੇ ਦੁਆਲੇ ਇੱਕ ਟਰੈਕ ਬਣਾਵਾਂਗੇ, ਲਾਈਟ ਸਿਸਟਮ ਲਾਵਾਂਗੇ, ਤਾਂ ਜੋ ਸਾਡੇ ਜਿਹੜੇ ਸ਼ਹਿਰ ਵਾਸੀ ਆ ਸਵੇਰੇ ਉੱਠ ਕੇ ਜਾਂ ਸ਼ਾਮ ਦੇ ਟਾਈਮ ਜਿਹੜੀ ਸੈਰ ਕਰਦੇ ਨੇ, ਕਿਉਂਕਿ ਸੈਰ ਹਰ ਪਰਿਵਾਰ ਦਾ ਜੀਅ ਕਰਦਾ, ਕਿਉਂਕਿ ਸੈਰ ਕਰਨੀ ਬੜੀ ਜ਼ਰੂਰੀ। ਇਸ ਕਰਕੇ ਮੈਂ ਇਸ ਚੀਜ਼ ਦਾ ਤੁਹਾਨੂੰ ਭਰੋਸਾ ਦਿੰਦਾ ਵੀ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਮੇਰੇ ਸੱਜਣ ਜਿਹੜੇ ਆ, ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਬਹੁਤ ਮੁਬਾਰਕਾਂ ਦਿੰਦਾ। ਰੱਬ ਉਹਨਾਂ ਨੂੰ ਨਵਾਂ ਸਾਲ ਖੁਸ਼ੀਆਂ ਭਰਿਆ ਉਹਨਾਂ ਲਿਆਵੇ।
ਹਾਂਜੀ।
ਸਮੂਹ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਇਸ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਤੇ ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਹਮੇਸ਼ਾ ਤੁਹਾਡੀ ਸੇਵਾ ਕਰਦੀ ਰਹੇਗੀ। ਬਲਬੀਰ ਪੰਨੂ ਸਾਹਿਬ ਅੱਜ ਸਪੈਸ਼ਲ ਤੌਰ ਦੇ ਉੱਤੇ ਫਤਿਹਗੜ੍ਹ ਚੂੜੀਆਂ ਦੇ ਜਿਨ੍ਹਾਂ ਉਹਨਾਂ ਨੂੰ ਬੜਾ ਮਾਣ ਬਖਸ਼ਿਆ ਸੀ, ਅੱਜ ਸਪੈਸ਼ਲ ਤੌਰ ਦੇ ਉੱਤੇ ਉਹਨਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇਣ ਵਾਸਤੇ ਪਹੁੰਚੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਪਾਲ ਸਿੰਘ ਸੰਧੂ, ਵਾਰਡ ਨੰਬਰ 3 ਇੰਚਾਰਜ, ਆਪਣੇ ਵੱਲੋਂ ਅਤੇ ਸਰਦਾਰ ਬਲਬੀਰ ਸਿੰਘ ਜੀ ਪੰਨੂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦੇਣਾ ਨਵੇਂ ਸਾਲ ਦੀਆਂ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ ਔਰ ਸਾਰੀ ਸ਼ਹਿਰ ਦੀ ਆਮ ਪਾਰਟੀ ਦੀ ਟੀਮ ਵੱਲੋਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਆਸ ਰੱਖਦਾ ਹਾਂ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋਗੇ ਅਤੇ ਰੱਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇਗਾ।
ਹਾਂਜੀ, ਮੈਂ ਵਿਸ਼ਾਲ ਮਸੀਹ ਸਹੋਤਾ ਔਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ ਔਰ ਸਾਡੀ ਪੂਰੀ ਹੀ ਫਤਿਹਗੜ੍ਹ ਦੀ ਟੀਮ ਵੱਲੋਂ, ਆਮ ਆਦਮੀ ਦੀ ਟੀਮ ਵੱਲੋਂ ਪੂਰੇ ਹੀ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸ ਰਹੇ ਸੱਜਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਜੋ ਨਵਾਂ ਸਾਲ ਹੈ ਵਾਲਾ ਆਪ ਸਭ ਲਈ ਆਸ਼ੀਸ਼ ਔਰ ਬਰਕਤਾਂ ਲਾਏਗਾ।
ਮੈਂ ਪੰਨੂ ਸਾਹਿਬ ਦਾ ਪਹਿਲੇ ਫਤਿਹਗੜ੍ਹ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਪੰਨੂ ਸਾਹਿਬ ਨੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਇੱਥੇ ਆਏ ਤੇ ਇੱਕ ਛੋਟੀ ਜਿਹੀ ਗੱਲ ਤੇ ਪੰਨੂ ਸਾਹਿਬ ਨੇ ਇੱਥੇ ਆਏ ਤੇ ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਨਵੇਂ ਸਾਲ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਤੇ ਪੰਨੂ ਸਾਹਿਬ ਦਾ ਇੱਕ ਮੈਸੇਜ ਹੈ ਸ਼ਹਿਰ ਵਾਸੀਆਂ ਲਈ ਵੀ ਪਾਰਟੀ ਬਾਜੀ ਤੋਂ ਉੱਠ ਕੇ ਸਿੱਧੇ ਆਓ, ਕਿਸੇ ਨੂੰ ਵੀ ਪਾਰਟੀ ਲੈਵਲ ਤੇ ਨਹੀਂ ਕੰਮ ਕੀਤੇ ਜਾਣਗੇ, ਲੋਕਾਂ ਦੇ ਕੰਮ ਕੀਤੇ ਜਾਣਗੇ, ਤਾਂ ਕਿ ਪਾਰਟੀ ਨੂੰ ਹੋਰ ਵੀ ਹੁਲਾਰਾ ਮਿਲ ਸਕੇ। ਧੰਨਵਾਦ।